ਮਿੰਟੂ ਜੀ, ਨੇਤਾਵਾਂ 'ਤੇ ਕਾਰਵਾਈ ਦਾ ਕੋਈ ਮਸਲਾ ਪਿਆ ਹੋਇਆ, ਕਹਿੰਦੇ ਵੀ ਜਿਹੜੇ ਦਾਗੀ ਨੇਤਾ ਉਹਨਾਂ 'ਤੇ ਕਾਰਵਾਈ ਕਿਉਂ ਕੀਤੀ ਹੈ? ਇਹਦੇ 'ਤੇ ਕੋਰਟ ਕਹਿ ਰਿਹਾ, ਅਦਾਲਤ ਕਹਿ ਰਹੀ ਹੈ, ਇਹ ਕੀ ਮਸਲਾ ਹੈ ਜੀ?
ਦੇਖੋ, ਦਾਗੀ ਜਿਹੜੇ ਹੁੰਦੇ ਆ, ਦਾਗੀ ਆਪਾਂ ਕਿਹਨਾਂ ਨੂੰ ਕਹਿੰਦੇ ਆ? ਦਾਗੀ ਐ ਨਹੀਂ ਹੁੰਦਾ ਕਿ ਮੰਨ ਲਓ ਕਿਸੇ ਦੇ ਖੱਦਰ, ਮਹਿੰਗੇ ਖੱਦਰ ਤੇ
ਹੂੰ
ਵੀ ਦਾਗ ਪੈ ਗਿਆ ਜੀ, ਵਿੱਠ ਮਾਰ ਗਈ ਚਿੜੀ ਤੇ ਉਹ ਦਾਗ ਲੱਗਾ, ਕੌਫੀ ਡੁੱਲ ਗਈ ਉਹ ਦਾਗ ਲੱਗਾ।
ਹੂੰ ਉਹ ਦਾਗੀ ਨਹੀਂ।
ਸਿਆਸਤ ਦੇ ਵਿੱਚ ਦਾਗੀ ਉਸ ਨੂੰ ਕਿਹਾ ਜਾਂਦਾ ਹੈ ਜੋ ਵਿਅਕਤੀ ਨੁਮਾਇੰਦਾ ਹੈ ਜਾਂ ਨੁਮਾਇੰਦਾ ਰਹਿ ਚੁੱਕਾ ਹੈ, ਪਰ ਉਹਦੇ ਤੇ ਕ੍ਰਿਮੀਨਲ ਕੇਸ ਨੇ, ਚਾਰਜਸ ਨੇ ਜਾਂ ਉਹ ਸਜ਼ਾ ਯਾਫਤਾ ਹੈ।
ਜੀ। ਹੂੰ ਜੀ।
ਸੋ ਇਹ ਇਸ ਦੀ ਵਿਆਖਿਆ ਹੈ।
ਹੂੰ
ਸੁਪਰੀਮ ਕੋਰਟ 'ਚ ਕੁਝ ਸਾਲ ਪਹਿਲਾਂ, ਜਿਵੇਂ ਤੁਸੀਂ, ਮੈਂ ਤੁਹਾਨੂੰ ਇੱਕ ਮਿਸਾਲ ਦਿੰਦਾ, ਇੱਕ ਯੇਦੀਯੁਰੱਪਾ ਤੇ ਇੱਕ ਯੋਗੀ। ਤੁਸੀਂ ਨਾ AI ਤੇ ਜਾ ਕੇ, ਹੁਣ ਆਪਾਂ ਅੱਗੇ ਗੂਗਲ ਕਹਿ ਦਿੰਦੇ ਹੁੰਦੇ ਹਾਂ, ਹੁਣ AI ਤੇ ਜਾ ਕੇ ਵੀ AI ਤੇ ਡਾਟਾ ਬਹੁਤ ਜਲਦੀ ਤੁਹਾਨੂੰ ਸਰਚ ਹੋ ਜਾਂਦਾ ਹੈ।
ਜੀ। ਹੂੰ ਹੂੰ
ਤੁਸੀਂ ਉਹ AI ਤੋਂ ਜਾਣਕਾਰੀ ਮੰਗਿਓ ਕਿ ਯੇਦੀਯੁਰੱਪਾ ਤੇ ਯੋਗੀ ਆਦਿੱਤਿਆਨਾਥ ਦੇ ਸਿਆਸੀ ਕੈਰੀਅਰ 'ਚ ਕਿੰਨੇ ਕੇਸ ਦਰਜ ਹੋਏ।
ਹੂੰ
ਦੋਵੇਂ ਮੁੱਖ ਮੰਤਰੀ ਬਣੇ ਤੇ ਕਮਾਲ ਦੀ ਗੱਲ ਹੈ ਕਿ ਦੋਵਾਂ ਦੇ ਹੀ ਕੇਸ ਜਦੋਂ ਮੁੱਖ ਮੰਤਰੀ ਬਣੇ ਆਪਣੇ ਆਪ ਹੀ ਨਿਬੜਦੇ ਗਏ।
ਹੂੰ ਜੀ।
ਸਮਝ ਗਏ ਤੁਸੀਂ? ਫਰਜ਼ ਕਰੋ ਕਿ ਮੈਂ ਪਹਿਲਾਂ ਸਾਰਾ ਕੁਝ ਕਹਿ ਲਓ ਕਿ ਕੀਤਾ ਕਰਾਇਆ, ਤੜਾ ਤੜ ਕੇਸ, ਹੇਟ ਸਪੀਚਸ, ਫਲਾਂ ਢਮਕਾਂ ਦੇ ਦੋ ਫਿਰਕਿਆਂ 'ਚ ਮੈਂ ਲੜਾਈਆਂ ਪਾਈਆਂ, ਪੜ੍ਹਾਈਆਂ ਪਾਈਆਂ। ਉਸ ਤੋਂ ਬਾਅਦ ਮੈਂ ਹੀ ਸੱਤਾ 'ਚ ਆ ਗਿਆ ਤੇ ਮੈਂ ਹੀ ਕਿਹਾ ਪੁਲਿਸ ਨੂੰ, ਦਿਓ ਇਹ ਕਲੋਜ਼ਰ ਰਿਪੋਰਟ, ਬੰਦ ਕਰੋ ਸਭ ਕੁਝ।
ਹੂੰ। ਜਦੋਂ ਤੁਸੀਂ ਮੁੱਖ ਮੰਤਰੀ ਹੋ ਤਾਂ ਫਿਰ ਕੌਣ ਰੋਕੇ, ਕੌਣ ਬੋਲੇ?
ਉਹੀ ਗੱਲ ਨਾ, ਆਪੇ ਤੋਂ ਕਾਤਲ ਆਪੇ ਮੁਨਸਿਫ ਹੈ ਨਾ।
ਹਾਂਜੀ, ਬਿਲਕੁਲ।
ਤਾਂ ਗੱਲ ਇਹ ਹੈ ਕਿ ਇਹ ਜਿਹੜੀ ਫਿਰ ਕਹਾਣੀ ਸੀ ਇਹ ਚਲੇ ਗਈ ਜੀ ਸੁਪਰੀਮ ਕੋਰਟ। ਸੁਪਰੀਮ ਕੋਰਟ ਨੇ ਫਿਰ ਇਦਾਂ ਦਾ ਸਿਸਟਮ ਬਣਾ ਦਿੱਤਾ ਸੀ ਵੀ ਜੋ ਪਿੱਛੇ ਹੋ ਗਿਆ ਸੋ ਹੋ ਗਿਆ।
ਹੂੰ
ਗਾਂਹ ਮੰਨ ਲਓ ਕਿਸੇ ਬੰਦੇ ਦੇ ਖਿਲਾਫ ਇਸ ਤਰ੍ਹਾਂ ਦਾ ਮੁਕੱਦਮਾ, ਉਹ ਮੁੱਖ ਮੰਤਰੀ ਬਣ ਜਾਂਦਾ ਜਾਂ ਅਹੁਦੇ ਤੇ ਪਹੁੰਚ ਜਾਂਦਾ, ਤਾਂ ਉਹਦੀ ਕਲੋਜ਼ਰ ਰਿਪੋਰਟ ਉਦੋਂ ਤੱਕ ਨਹੀਂ ਮੰਨੀ ਜਾਏਗੀ ਜਦੋਂ ਤੱਕ, ਕਿਉਂਕਿ ਇੱਕ ਨੋਡਲ ਏਜੰਸੀ ਦੇ ਤੌਰ ਤੇ ਕਹਿ ਲਓ ਕਿ ਹਾਈ ਕੋਰਟ ਨੂੰ ਬਣਾ ਦਿੱਤਾ ਗਿਆ ਕਿ ਇਹੀ ਇਹਨਾਂ ਮੁਕੱਦਮਿਆਂ ਦੀ ਚਾਲ ਦੇਖੇਗੀ ਵੀ ਜਲਦੀ ਜਲਦੀ ਇਹ ਨਿਬੜਨਾ।
ਹੂੰ ਜੀ।
ਤਾਂ ਹੁਣ Punjab and Haryana high court ਦੇ ਵਿੱਚ ਇਹ ਮਾਮਲਾ ਲਮਕਿਆ ਹੋਇਆ ਹੈ।
ਹੂੰ
ਪੰਜਾਬ ਦੇ ਵਿੱਚ ਵੀ 30-35 ਦੇ ਕਰੀਬ ਮੁਕੱਦਮੇ ਨੇ ਨੁਮਾਇੰਦਿਆਂ ਤੇ, ਤੇ ਹਰਿਆਣੇ ਦੇ ਵਿੱਚ ਵੀ ਲਗਭਗ ਲਾ ਲਓ ਕਿ ਕੋਈ ਡੇਢ ਕੁ ਦਰਜਨ ਦੇ ਕਰੀਬ ਹੋਣਗੇ।
ਜੀ। ਹੂੰ
ਪੰਜਾਬ ਨੇ ਹੁਣ ਹਲਫਨਾਮਾ ਦੇਣਾ, ਹਰਿਆਣੇ ਨੇ ਸ਼ਾਇਦ ਦੇਤਾ। ਇਹਨਾਂ ਨੇ ਕਿਹਾ ਜੀ ਕਿ ਇੱਕ FIR ਹੈਗੀ ਆ 25 ਦੀ, ਇੱਕ FIR ਦੇ ਵਿੱਚ ਕੈਂਸਲੇਸ਼ਨ ਪੈ ਗਈ ਆ, ਦੂਜਿਆਂ ਦੀ ਲਗਭਗ ਅਸੀਂ ਮਤਲਬ ਕਿ ਜਾਂਚ ਪੜਤਾਲ ਮੁਕੰਮਲ ਕਰ ਲਾਂਗੇ।
ਜੀ।
ਹਾਈ ਕੋਰਟ ਨੇ ਕਿਹਾ ਕਿ ਯਾਰ ਕਮਾਲ ਦੀ ਗੱਲ ਆ ਕਿ ਆਮ ਬੰਦੇ ਨੂੰ ਤੇ ਤੁਸੀਂ 6 ਮਹੀਨਿਆਂ ਦੇ ਅੰਦਰ ਅੰਦਰ ਜਾਂਚ ਕਰਕੇ ਟੰਗ ਦਿੰਦੇ ਹੋ, ਜੇਲ੍ਹ 'ਚ ਸੁੱਟ ਦਿੰਦੇ ਹੋ, ਇਹਨਾਂ ਦੀ ਜਾਂਚ ਸਾਲਾਂ ਬੱਧੀ ਚੱਲੀ ਜਾਂਦੀ ਆ, ਮਹੀਨਿਆਂ ਬੱਧੀ ਚੱਲੀ ਜਾਂਦੀ ਆ।
ਹੂੰ ਬਿਲਕੁਲ। ਜੀ। ਹੂੰ
ਹੁਣ ਪੰਜਾਬ ਵੀ ਜਾ ਕੇ ਹਲਫਨਾਮਾ ਦਾਖਲ ਕਰੇਗਾ। ਸੋ ਗੱਲ ਸਰ ਇਹੋ ਹੀ ਆ ਕਿ ਇਹਦੇ ਵਿੱਚ ਜੇ ਆਪਾਂ ਦੇਖੀਏ ਤਾਂ ਮਸਲਾ ਉਹ ਆ ਕਿ ਜਿਵੇਂ ਹੁਣ ਤੁਸੀਂ ਵੇਖੋ ਕਿ ਆ ਜਿਹੜੇ ਕੁਲਤਾਰ ਸਿੰਘ ਸੰਧਵਾਂ ਜੀ ਨੇ, ਮੀਤ ਹੇਅਰ ਜੀ ਨੇ, ਖੁਦ ਮਾਨ ਸਾਹਿਬ, ਇਹਨਾਂ ਤੇ ਮੁਕੱਦਮੇ ਆ।
ਹੂੰ
3.5 ਸਾਲ ਹੋ ਗਏ, ਤੁਸੀਂ ਦੇਖੋ ਕਿ ਕਿਹੜਾ ਮੁਕੱਦਮਾ ਪਾਰ ਹੋਇਆ ਇਹਨਾਂ ਦਾ।
ਜੀ। ਹੂੰ
ਮਤਲਬ ਕਿ ਉੱਥੇ ਉੱਥੇ ਬੰਦ ਹੋ ਜਾਂਦੇ ਜਦੋਂ ਕੋਈ ਸੱਤਾ ਚ ਆ ਜਾਂਦਾ, ਪਾਵਰ ਚ ਆ
ਕਈ ਤੇ ਦਲ ਬਦਲੀਆਂ ਵੀ ਇਸੇ ਕਰਕੇ ਹੁੰਦੀਆਂ ਵੀ ਮੁਕੱਦਮੇ ਨਿਬੜ ਜਾਂਦੇ ਆ ਨਾਲ ਦੀ ਨਾਲ।
ਜਾਂਦਾ, ਮੁਕੱਦਮਿਆਂ ਤੋਂ ਚੱਲਦਾ। ਸੋ ਇਹ ਸਾਰਾ ਮਸਲਾ ਹੈ। ਹੁਣ ਜਦੋਂ ਪੰਜਾਬ ਜਾ ਕੇ ਉੱਥੇ ਹਲਫਨਾਮਾ ਫਾਈਲ ਕਰੂਗਾ, ਫੇਰ ਪਤਾ ਲੱਗੂਗਾ ਕਿ ਇੱਥੇ ਦੀ ਕੀ ਪ੍ਰੋਗਰੈਸ ਹੈ ਜੀ।
ਜੀ ਜੀ ਮਿੰਟੂ ਜੀ।